ਅਕਾਲੀ ਦਲ ਨੂੰ ਵੀ ਪੁੱਛਣਾ ਚਾਹੁੰਦਾ, ਦਸ ਸਾਲ ਤੁਹਾਡੀ ਸਰਕਾਰ ਰਹੀ ਆ, ਇਹ ਸਾਰੀ ਜਿਹੜੀ ਲੁੱਟ ਖਸੁੱਟ ਗਰੀਬਾਂ ਨਾਲ ਹੋਈ ਆ, ਇਹ ਅਕਾਲੀ ਦਲ ਨੇ ਕੀਤੀ ਆ। ਕਿ ਅਕਾਲੀ ਦਲ ਨੂੰ ਜਿਹੜੇ ਮੇਰੇ ਵੀਰ ਨੇ ਸੁਣਦੇ ਨੇ, ਉਹ ਗੱਲ ਸੁਣ ਲਓ। ਕਹਿੰਦੇ ਨੇ ਅਕਾਲੀ ਦਲ ਬਹੁਤ ਚੰਗਾ, ਉਹ ਅਕਾਲੀ ਦਲ ਨੇ ਤਾਂ ਸਾਡਾ ਲੁੱਟ ਕੇ ਕੁੱਟ ਕੇ ਖਾ ਗਏ। ਅਜੇ ਕਹਿੰਦੇ ਬਾਦਲ ਸਾਹਿਬ ਕਹਿੰਦੇ ਸੀ, ਕਹਿੰਦੇ ਅਸੀਂ ਰਾਜ ਨਹੀਂ ਸੇਵਾ। ਕਿੰਨੀਆਂ ਪਿਲਸਣਾਂ ਲੈਂਦਾ ਸੀ? ਪੰਜ ਪਿਲਸਣਾਂ ਕੱਲਾ ਬਾਦਲ ਸਾਹਿਬ ਲੈਂਦਾ ਸੀ। ਕਿ ਬਾਦਲ ਸਾਹਿਬ, ਇਹ ਰਾਜ ਆ ਕਿ ਇਹ ਦੇਸ਼ ਲੁੱਟਿਆ ਤੈਨੇ? ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਸ ਗੁਰਦੁਆਰੇ ਸੇ ਬਾਦਲ ਸਾਹਿਬ ਆਇਆ। ਬਾਦਲ ਸਾਹਿਬ ਜਦੋਂ ਆਇਆ, ਪਹਿਲਾਂ ਜਦੋਂ ਬਾਦਲ ਹਰਿਆ ਹੋਇਆ ਸੀ, ਇਹ ਤੋਂ ਦਸ ਸਾਲ ਪਹਿਲਾਂ ਦੀ ਗੱਲ ਕਰਦਾ, ਇੱਥੇ ਸਾਡੇ ਨਾਲ ਆ ਕੇ ਗੁਰਦੁਆਰੇ ਆ ਕੇ ਗਿਆ। ਉਸ ਗੁਰਦੁਆਰੇ ਦੇ ਵਿੱਚ ਬਹਿ ਕੇ ਗਿਆ। ਕੀ ਕਹਿੰਦਾ ਸੀ? ਕਹਿੰਦਾ ਪੰਜ ਲੱਖ ਰੁਪਈਆ ਦੇਊਂਗਾ, ਪਰ ਦਿੱਤਾ ਕਿੰਨਾ? ਪੰਜਾਹ ਹਜ਼ਾਰ। ਪਰ ਉਹ ਸੱਚੇ ਪਾਤਸ਼ਾਹ ਨੇ ਐਸੀ ਸਜ਼ਾ ਦਿੱਤੀ ਕਿ ਜਦੋਂ ਉਹ ਜਾਣ ਲੱਗਿਆ, ਮਰਨ ਲੱਗਿਆ, ਉਹ ਪੰਚਾਇਤ ਮੈਂਬਰ ਵੀ ਨਹੀਂ ਰਹਿਆ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਦੂਜੀ ਗੱਲ ਆਮ ਆਦਮੀ ਪਾਰਟੀ ਦੀ।